ਵੈਗੁਰਤੀ ਕਾ ਖਾਲਸਾ ਵੈਗੁਰਤੀ ਕੀ ਫਤਿਹ ਮੇਰੇ ਵੀਰੋ ਆਪ ਸਭ ਨੂੰ ਪਤਾ ਹੀ ਆ ਪੰਜਾਬ ਦੇ ਹਾਲਾਤ ਜਿਹੜੇ ਆ ਕੁਦਰਤੀ ਆਫਤ ਕਰਕੇ ਬਹੁਤ ਜਿਹੜੇ ਵਿਗੜ ਚੁਕੇ ਆ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੜ੍ਹ ਆ ਚੁਕੇ ਨੇ ਬਹੁਤ ਵੱਡਾ ਨੁਕਸਾਨ ਹੋ ਰਿਹਾ ਔਰ ਜੇ ਅਸੀਂ ਮੱਝ ਖੇਤ ਤੱਕ ਵੀ ਗੱਲ ਕਰੀਏ ਤਾਂ ਮੈਂ ਕੱਲ ਅਜਨਾਲਾ ਰਮਦਾਸ ਸਾਈਡ ਗਿਆ ਔਰ ਮੇਰਾ ਬੜਾ ਮਨ ਦੁਖੀ ਹੋਇਆ ਹਜ਼ਾਰਾਂ ਏਕੜ ਜ਼ਮੀਨਾਂ ਜਿਹੜੀਆਂ ਉਹ ਡੁੱਬ ਗਈਆਂ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਔਰ ਇੰਨਾ ਜਿਆਦਾ ਪਾਣੀ ਕਿ ਅਸੀਂ ਵੀ ਉਹ ਪਾਣੀ ਦੇ ਵੇਚ ਦੀਆਂ ਗੱਡੀਆਂ ਲੈ ਕੇ ਗਏ ਔਰ ਅਖੀਰ ਜਾ ਕੇ ਗੱਗੋਮਾਲ ਤੋਂ ਅਗਲੇ ਬੰਨੇ ਜਾ ਕੇ ਜਿਹੜੀਆਂ ਸਾਰੀਆਂ ਨਾ ਕੋਈ ਟਰੈਕਟਰ ਲੰਘਦਾ ਸੀਗਾ ਨਾ ਕੋਈ ਗੱਡੀ ਲੰਘਦੀ ਸੀ ਸਾਰਾ ਰਸਤਾ ਜਿਹੜਾ ਉੱਥੇ ਬੰਦ ਹੋ ਗਿਆ ਰੁੜ ਚੁੱਕਾ ਸੋ ਵੱਡੀ ਮੁਸ਼ਕਲੇ ਆ ਰਹੀ ਆ ਕਿ ਸਾਡੇ ਜਿੰਨੇ ਵੀ ਸਤਕਾਰਯੋਗ ਭੈਣ ਭਰਾਵਾ ਇਹ ਚ ਕੋਈ ਦੋਰ ਆਣੇ ਵਿਚਾਰੇ ਸਾਰੇ ਪੱਬਾਂ ਭਾਰੋ ਕੇ ਜੋਰ ਲਾ ਰਹੇ ਆ ਕੋਈ ਪਾਣੀ ਖੜ ਰਿਆ ਵਾ ਕੋਈ ਦੁੱਧ ਖੜ ਰਿਆ ਵਾ ਕੋਈ ਰਾਸ਼ਨ ਖੜ ਰਿਆ ਕਈਆਂ ਨੇ ਲੰਗਰ ਲਾਏ ਆ ਕਿਉਂਕਿ ਉਹ ਬਹੁਤ ਤਗੜੇ ਹੋ ਕੇ ਸਾਡੇ ਉਹਨਾਂ ਭੈਣ ਭਰਾਵਾਂ ਦੀ ਮਦਦ ਤੇ ਆ ਗਏ ਨੇ ਸਾਡੇ ਪੰਜਾਬ ਦੇ ਲੋਕ ਔਰ ਪ੍ਰੋਬਲਮ ਇਹ ਆ ਰਹੀ ਆ ਕਿ ਜਿਹੜੇ ਕੋਈ ਡੇਰੇ ਤੇ ਰਹਿ ਰਿਹਾ ਜਾਂ ਪਿੰਡ ਦੇ ਵਿੱਚ ਰਹਿ ਰਿਹਾ ਸਾਡੇ ਕੋਈ ਉਥੇ ਜਾਣ ਵਾਸਤੇ ਜਿਹੜੀ ਉਹ ਪ੍ਰੋਬਲਮ ਆ ਰਹੀ ਸੀਗੀ ਕਈ ਕਿਸ਼ਤੀਆਂ ਭਾਵੇਂ ਕਾਫੀ ਪ੍ਰਸ਼ਾਸਨ ਨੇ ਬਹੁਤ ਸਾਡੇ ਸਤਿਕਾਰਯੋਗ ਮੈਡਮ ਐਂਡ ਟੀਸੀ ਮੈਡਮ ਆਪਣੇ ਐਸਐਸਪੀ ਸਾਹਿਬ ਲੱਗੇ ਨੇ ਉਹਨਾਂ ਨੇ ਬਹੁਤ ਕਿਸ਼ਤੀਆਂ ਪ੍ਰੋਵਾਈਡ ਕਰਾ ਕੇ ਦਿੱਤੀਆਂ ਪਰ ਕੱਲ ਜਦੋਂ ਮੈਂ ਗੱਗੋਮਾਲ ਗਿਆ ਤੇ ਉੱਥੇ ਇੱਕ ਬੜੀ ਵੱਡੀ ਪ੍ਰੋਬਲਮ ਸੀ ਕਾਫੀ ਬੰਦੇ ਬਾਹਰ ਖੜੇ ਸੀ ਉਹ ਕਹਿੰਦੇ ਭਾਜੀ ਸਾਨੂੰ ਇੱਕ ਕਿਸ਼ਤੀ ਚਾਹੀਦੀ ਹੈ ਸਾਡੇ ਉੱਥੇ ਪਿੰਡਾਂ ਦੇ ਵਿੱਚ ਕਈ ਬਜ਼ੁਰਗ ਮਾਂ ਬਾਪ ਨੇ ਜਿਹੜੇ ਛੱਤਾਂ ਦੇ ਉੱਤੇ ਖਲੋ ਕੇ ਵਿਚਾਰੇ ਰੋ ਰਹੇ ਸੀਗੇ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਛੱਤਾਂ ਨਹੀਂ ਰਹਿ ਗਈਆਂ ਤੇ ਸੋ ਉਹਨਾਂ ਵਾਸਤੇ ਆਪਣੇ ਕੋ ਪਹੁੰਚਣ ਵਾਸਤੇ ਕੁਝ ਨਹੀਂ ਕੋ ਉਹ ਕਿ ਪਾਣੀ ਇੰਨਾ ਜ਼ਿਆਦਾ ਚੜ ਗਿਆ ਕਿ ਬੰਦੇ ਤੋਂ ਉੱਪਰ ਦੀ ਪਾਣੀ ਆ ਉਹ ਤੁਰ ਕੇ ਜਾਣ ਨਹੀਂ ਜਾ ਸਕ ਉਹਨਾਂ ਨੇ ਮੈਂ ਬੇਨਤੀ ਕੀਤੀ ਕਿ ਆਪਾਂ ਇਹ ਜਿਹੜਾ ਵਾ ਕਿ ਇਹਦੇ ਵਾਸਤੇ ਕੁਝ ਨਾ ਕੁਝ ਕਰੀਏ ਔਰ ਉਹਨਾਂ ਨੇ ਮੈਨੂੰ ਵਧੀਆ ਜਿਹੜਾ ਰਿਸਪਾਂਸ ਦਿੱਤਾ ਕਿ ਕੋਈ ਗੱਲ ਨਹੀਂ ਭਾਜੀ ਮੈਂ ਕਰ ਰਿਹਾ ਹਾਂ ਇਹਦਾ ਜਲਦੀ ਤੋਂ ਜਲਦੀ ਮੈਂ ਫਿਰ ਆਪਣੇ ਘਰ ਆ ਕੇ ਵੀ ਇਹ ਸਲਾਹ ਕੀਤੀ ਦੇਖੋ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਦਿੱਤਾ ਸਾਡੇ ਸਾਰਿਆਂ ਕੋਲ ਬਹੁਤ ਕੁਝ ਹੈ ਪਰ ਯਾਰ ਜੇ ਆਪਾਂ ਇਸ ਸਮੇਂ ਆਕੇ ਵੀ ਆਪਣੇ ਭੈਣ ਭਰਾਵਾਂ ਦੀ ਮਦਦ ਨਾ ਕਰ ਸਕੇ ਤੇ ਵੇਖੋ ਫਿਰ ਮਾੜੀ ਗੱਲ ਆਪਾਂ ਨੂੰ ਸਾਰਿਆਂ ਨੂੰ ਕਿਉਂਕਿ ਗੁਰੂ ਦੀ ਕਿਰਪਾ ਨਾਲ ਆਪਾਂ ਸਾਰੇ ਸੇਫ ਬੈਠੇ ਆ ਗੁਰੂ ਕਿਰਪਾ ਕਰੇ ਸੇਫ ਹੀ ਰਹੀਏ ਪਰ ਜਿਨ੍ਹਾਂ ਦੇ ਅੱਜ ਉੱਥੇ ਜਾ ਕੇ ਹਾਲਾਤ ਵੇਖ ਕੇ ਆਓ ਇੱਕ ਵਾਰ ਜਾਓ ਤੁਸੀਂ ਅਜਨਾਲੇ ਵਾਲੀ ਸਾਈਡ ਕੀ ਬਣ ਰਿਹਾ ਉੱਥੇ ਜਾ ਕੇ ਤੁਹਾਡਾ ਆਪੇ ਮਨ ਮਹਿਸੂਸ ਕਰੂਗਾ ਤੁਹਾਡਾ ਦਿਲ ਮਹਿਸੂਸ ਕਰੂਗਾ ਕਿ ਯਾਰ ਮੈਂ ਥਿਲ ਫੁੱਲ ਪਾ ਕੇ ਇਹਨਾਂ ਬੰਦਿਆਂ ਦੀ ਮਦਦ ਕਰਾਂ ਸੋ ਆਪਾਂ ਮੈਂ ਜਿੱਥੇ ਅੱਜ ਆਪਣੇ ਵੱਲ ਔਰ ਐਸਐਸਪੀ ਸਾਹਿਬ ਨੂੰ ਉਥੇ ਮੈਂ ਮਿਲ ਕੇ ਇੱਕ 5 ਲੱਖ ਦਾ ਚੈੱਕ ਆਦੇ ਨਿੱਜੀ ਖਾਤੇ ਜੋ ਦੇ ਕੇ ਆਇਆ ਔਰ ਮੈਂ ਆਪਣੇ ਹੱਕਾਂ ਨਿਵਾਸੀਆਂ ਨੂੰ ਵੀ ਬੇਨਤੀ ਕਰਨੀ ਚਾਹਣਾ ਕਿ ਜਿਨੇ ਮੇਰੇ ਸਤਿਕਾਰਯੋਗ ਮੋਤਬਰ ਸੱਜਣ ਐ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਆਪਾਂ ਇੱਕ ਮੀਟਿੰਗ ਕਰੀਏ ਆਪਾਂ ਬੈਠ ਕੇ ਤਿਲ ਫੋਲ ਆਪਾਂ ਇਕੱਠਾ ਕਰੀਏ ਜੋ ਵੀ ਆ ਵੇਖੋ ਕੁਦਰਤ ਦੇ ਅੱਗੇ ਕੋਈ ਕਿਸੇ ਦਾ ਜੋਰ ਨਹੀਂ ਚੱਲਦਾ ਸਾਡੇ ਸਤਿਕਾਰਯੋਗ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਵੀ ਵਿਚਾਰਿਆਂ ਨੇ ਇੱਕ ਦਿਨ ਬੜੇ ਭਲਕੁਮੰਦ ਨਾਲ ਇਹ ਗੱਲ ਕਹੀ ਸੀ ਕਿ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਗਿਆ ਤੇ ਉਹਨਾਂ ਨੇ ਵੀ ਇਹ ਕਿਹਾ ਕਿ ਜਿੰਨੇ ਸਾਡੇ ਐਮਐਲਏ ਸਾਹਿਬਾਨ ਨੇ ਉਹਨਾਂ ਸਾਰਿਆਂ ਦੀ ਇੱਕ ਇੱਕ ਤਨਖਾਹ ਕੱਟ ਕੇ ਜਿਹੜੀ ਆ ਉਹ ਇਧਰ ਲਾਈ ਜਾਵੇਗੀ ਜਿੱਦ ਤੱਕ ਉਸੇ ਤਰ੍ਹਾਂ ਦੀ ਮੈਂ ਅੱਜ 5 ਲੱਖ ਦਾ ਚੈੱਕ ਡੀ ਸਾਹਿਬਾਨ ਨੂੰ ਦੇ ਕੇ ਆ ਤੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਹਲਕੇ ਵਾਲਿਆਂ ਨੂੰ ਕਿ ਸਾਰੇ ਰਲ ਮਿਲ ਕੇ ਆਪਾਂ ਤਿਲ ਫੁੱਲ ਜਿੰਨਾ ਵੀ ਯੋਗਦਾਨ ਪਾ ਸਕਦੇ ਆ ਭਾਈ ਇਹ ਕੋਈ ਕਿਰਪਾ ਕੋਈ ਮਹਾਰਾਜ ਕਮੀ ਨਹੀਂ ਰਹਿਣ ਦਊਗਾ ਕਿਉਂਕਿ ਜੇ ਅੱਜ ਆਪਾਂ ਕਿਸੇ ਦੁਖੀ ਦੇ ਸਿਰ ਦੇ ਉੱਤੇ ਕੋਈ ਮਾੜੀ ਚੰਗੀ ਛੱਤ ਪਾ ਸਕਦੇ ਆ ਜਾਂ ਕਿਸੇ ਗਰੀਬ ਦਾ ਢਿੱਡ ਭਰ ਸਕਦੇ ਆ ਜੇ ਮੌਕਾ ਵਾ ਉਸ ਉਹਨਾਂ ਦੀ ਆਪਾਂ ਤਗੜੇ ਹੋ ਕੇ ਸਾਰੇ ਰਲ ਮਿਲ ਕੇ ਸੇਵਾ ਕਰੀਏ ਤਾਂ ਕਿ ਤੁਸੀਂ ਇੱਕ ਵਾਰ ਜਾਓ ਜਰੂਰ ਜਦੋਂ ਤੁਸੀਂ ਜਾਓਗੇ ਤੁਸੀਂ ਆਪ ਹੀ ਵੇਖ ਲੈਣਾ ਕਿ ਉੱਥੋਂ ਦੇ ਲੋਕਾਂ ਦੇ ਕੀ ਹਾਲ ਹੈ ਤੁਹਾਡਾ ਮਨ ਆਪ ਹੀ ਕਹੇਗਾ ਕਿ ਯਾਰ ਇਹਨਾਂ ਦੀ ਕੁਛ ਨਾ ਕੁਛ ਮਦਦ ਕਰੀਏ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰੇ ਆਪਾਂ ਰਲ ਮਿਲ ਕੇ ਉੱਥੇ ਉਹਨਾਂ ਦੀ ਮਦਦ ਕਰੀਏ ਕਿਉਂਕਿ ਕੋਈ ਕਈਆਂ ਨੂੰ ਆਪਾਂ ਨੂੰ ਡੰਗਰਾ ਵਾਸਤੇ ਚਾਰੇ ਦੀ ਲੋੜ ਆ ਕਾਫੀ ਜਿਹੜੀ ਮੈਂ ਸਮਝਦਾ ਕਈ ਅੱਜ ਉੱਥੇ ਪ੍ਰੋਬਲਮ ਆ ਰਹੀ ਸਰਪਾਲਾਂ ਨਹੀਂ ਮਿਲ ਰਹੀਆਂ ਕਈ ਲੋਕ ਇਹ ਕਹਿ ਰਹੇ ਆ ਕਿ ਜਿਹੜੇ ਸੜਕਾਂ ਦੇ ਉੱਪਰ ਸੱਪ ਬੜੇ ਤੁਰੇ ਫਿਰਦੇ ਆ ਰਾਤ ਨੂੰ ਕਈ ਇਹ ਵੀ ਬੜਾ ਖਤਰਾ ਵਸਾਨੂੰ ਟਾਰਚਾਂ ਚਾਹੀਦੀਆਂ ਕਿਉਂਕਿ ਲਾਈਟ ਉੱਥੇ ਬੰਦ ਹੋ ਗਈ ਆ ਮੋਬਾਈਲ ਕਨੈਕਟੀਵਿਟੀ ਸਾਰੀ ਖਤਮ ਹੋ ਚੁੱਕੀ ਆ ਸੋ ਇਸ ਕਰਕੇ ਆਪਾਂ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ